ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਾਡੀ ਡਿਟੌਕਸ ਡਰਿੰਕ ਜਾਂ ਫਿਰ ਸਰੀਰ ਨੂੰ ਅੰਦਰੋਂ ਸਾਫ਼ ਕਰਨ ਲਈ ਡਰਿੰਕ, ਜਵਾਨ ਰਹਿਣ ਲਈ, ਤੇ ਦੂਜਾ ਨੰਬਰ ਹੈ ਜਿਹੜਾ ਸਕਿਨ ਨੂੰ ਗਲੋ ਕਰਨ ਲਈ ਇਹ ਡਰਿੰਕ ਤੁਸੀਂ ਪੀਓ, ਬਹੁਤ ਜ਼ਿਆਦਾ ਹੈਲਦੀ ਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਏ, ਸਰੀਰ ਲਈ ਬਹੁਤ ਹੀ ਜ਼ਿਆਦਾ ਵਧੀਆ ਏ। ਤੁਸੀਂ ਅੰਦਰੋਂ ਸਰੀਰ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਜਵਾਨ ਰਹਿਣਾ ਚਾਹੁੰਦੇ ਹੋ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਸਕਿਨ ਗਲੋ ਕਰੇ, ਉਹਦੇ ਲਈ ਜ਼ਰੂਰ ਪੀਓ। ਗਰਮੀ ਦੇ ਵਿੱਚ ਵੈਸੇ ਵੀ ਚੰਗਾ ਹੈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਖੀਰੇ ਲੈ ਲਏ ਆ। ਜੇ ਤੁਹਾਡੇ ਕੋਲ ਚਾਈਨੀਜ਼ ਖੀਰੇ ਆ ਫਿਰ ਛਿੱਲਣ ਦੀ ਜ਼ਰੂਰਤ ਨਹੀਂ ਆ, ਜੇ ਦੂਜੇ ਨਾਰਮਲ ਖੀਰੇ ਆ ਫਿਰ ਤੁਸੀਂ ਇਹਨਾਂ ਨੂੰ ਛਿੱਲ ਲਓ। ਅੱਧਾ ਖੀਰਾ ਮੈਂ ਜਿਹੜਾ ਲਿਆ ਹੈ, ਉਸ ਤੋਂ ਬਾਅਦ ਥੋੜ੍ਹੇ ਜਿਹੇ ਅਦਰਕ ਦੇ ਟੁਕੜੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਸੇਂਧਾ ਨਮਕ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਬਹੁਤਾ ਜ਼ਿਆਦਾ ਕੁਛ ਨਹੀਂ ਪਾਉਣਾ ਹੈਗਾ ਤੇ ਮਿੱਠਾ ਨਹੀਂ ਪਾਉਣਾ ਹੈਗਾ ਆਪਾਂ ਇਹਦੇ ਵਿੱਚ। ਦੋ ਚਮਚ ਆਪਾਂ ਸ਼ਹਿਦ ਦੇ ਆ ਜਿਹੜੇ ਉਹ ਪਾ ਦੇਵਾਂਗੇ। ਤੁਸੀਂ ਚਾਹੋ ਸ਼ਹਿਦ ਸਕਿਪ ਵੀ ਕਰ ਸਕਦੇ ਹੋ। ਇਸ ਤਰ੍ਹਾਂ ਇਹ ਚੀਜ਼ਾਂ ਪਾਉਣ ਨਾਲ ਕੀ ਹੁੰਦਾ ਹੈ ਕਿ ਜਿਹੜਾ ਬੈਲੈਂਸ ਬਣਿਆ ਰਹਿੰਦਾ ਹੈ ਟੇਸਟ ਦਾ। ਦੂਜੇ ਨੰਬਰ 'ਤੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਇਹਦੇ ਵਿੱਚ ਐਡ ਕੀਤੀ ਆ ਤੇ ਠੰਡਾ ਪਾਣੀ ਪਾ ਦੇਵਾਂਗੇ ਇਹਦੇ ਵਿੱਚ ਤੇ ਇਹਨੂੰ ਆਪਾਂ ਜਿਹੜਾ ਗ੍ਰਾਈਂਡ ਕਰ ਲਵਾਂਗੇ ਗ੍ਰਾਈਂਡਰ ਦੇ ਵਿੱਚ, ਬਿਲਕੁਲ ਇਹਦੀ ਪਿਊਰੀ ਬਣਾ ਲਵਾਂਗੇ। ਡੇਢ ਕੁ ਗਲਾਸ ਆ ਜਿਹੜਾ ਮੈਂ ਪਾਣੀ ਦਾ ਪਾਇਆ ਹੈ। ਪਹਿਲਾਂ ਪਾਣੀ ਭਾਵੇਂ ਘੱਟ ਰੱਖ ਲਓ, ਬਾਅਦ ਦੇ ਵਿੱਚ ਤੁਸੀਂ ਹੋਰ ਪਾਣੀ ਆ ਜਿਹੜਾ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਰੇਸ਼ੇ ਆ ਜਿਹੜੇ ਉੱਪਰ ਆ ਜਾਣਗੇ, ਇਹਨੂੰ ਜੂਸ ਨੂੰ ਆਪਾਂ ਜਿਹੜਾ ਛਾਣ ਲਵਾਂਗੇ। ਇਸ ਤਰ੍ਹਾਂ ਰੇਸ਼ੇ ਦੇ ਨਾਲ ਆ ਜਿਹੜਾ ਪੀ ਨਹੀਂ ਹੁੰਦਾ ਹੈਗਾ, ਇਸ ਲਈ ਆਪਾਂ ਇਹਨੂੰ ਜਿਹੜਾ ਛਾਣ ਲਿਆ ਏ। ਮੋਟੇ-ਮੋਟੇ ਰੇਸ਼ੇ ਸਾਰੇ ਹੀ ਆ ਜਿਹੜੇ ਨਿਕਲ ਜਾਣਗੇ। ਇਸ ਤਰ੍ਹਾਂ ਇਹ ਜੂਸ ਬਣ ਕੇ ਤਿਆਰ ਹੋ ਗਿਆ। ਜੇ ਖਾਣਾ ਵਗੈਰਾ ਨਹੀਂ ਪਚਦਾ ਹੈਗਾ ਜਾਂ ਗਰਮੀ 'ਚ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ, ਤੁਸੀਂ ਇਹਨੂੰ ਕਦੇ ਵੀ ਬਣਾ ਕੇ ਪੀ ਸਕਦੇ ਹੋ। ਜੇ ਸਵੇਰੇ ਸਵੇਰੇ ਬਣਾ ਕੇ ਪੀਓ ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ ਏ, ਕਿਉਂਕਿ ਸਵੇਰੇ ਸਵੇਰੇ ਬਹੁਤ ਜ਼ਿਆਦਾ ਅਸਰਦਾਰ ਹੁੰਦਾ ਹੈ, ਖਾਲੀ ਪੇਟ ਹੁੰਦਾ ਹੈ, ਬਹੁਤ ਵਧੀਆ ਹੁੰਦਾ ਹੈ। ਬਾਕੀ ਤੁਸੀਂ ਦਿਨ 'ਚ ਵੀ ਇਹਨੂੰ ਕਦੇ ਵੀ ਇਹ ਜਿਹੜਾ ਬਣਾ ਕੇ ਪੀ ਸਕਦੇ ਹੋ। ਦੋ ਤਿੰਨ ਟਾਈਮ ਆ ਜਿਹੜਾ ਆਰਾਮ ਨਾਲ ਪੀ ਸਕਦੇ ਹੋ। ਇੱਕ ਛੋਟਾ ਗਲਾਸ ਆ ਜਿਹੜਾ ਤੁਸੀਂ ਇਹਨੂੰ ਇੱਕ ਟਾਈਮ 'ਤੇ ਪੀ ਸਕਦੇ ਹੋ, ਨੁਕਸਾਨ ਨਹੀਂ ਕਰਦਾ ਹੈਗਾ ਤੇ ਗਰਮੀ ਦੇ ਵਿੱਚ ਜਿਹੜੀ ਠੰਡਕ ਵੀ ਪਹੁੰਚਾਉਂਦਾ ਹੈ। ਟੇਸਟੀ ਇਹ ਜੂਸ ਆਪਣਾ ਖੀਰੇ ਦਾ ਬਣ ਕੇ ਤਿਆਰ ਹੋ ਗਿਆ, ਜਾਂ ਫਿਰ ਤੁਸੀਂ ਇਹਨੂੰ ਡਿਟੌਕਸ ਡਰਿੰਕ ਵੀ ਹੈ ਜਿਹੜਾ ਕਹਿ ਸਕਦੇ ਹੋ। ਆਪਾਂ ਵਿੱਚ ਆ ਜਿਹੜੇ ਨਿੰਬੂ ਤੇ ਪੁਦੀਨੇ ਦੇ ਨਾਲ ਜਿਹੜਾ ਗਾਰਨਿਸ਼ ਕਰ ਦਵਾਂਗੇ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਨਵੀਂ ਜਾਣਕਾਰੀ ਦੇ ਨਾਲ।